ਖੇਤੀਬਾੜੀ ਕਾਨੂੰਨਾਂ ਦੇ ਖਿਲਾਫ ਜਿੱਥੇ ਦਿੱਲੀ ਵਿਖੇ ਪਿਛਲੇ 1 ਮਹੀਨੇ ਤੋਂ ਕਿਸਾਨ ਕੇਂਦਰ ਸਰਕਾਰ ਦੇ ਖਿਲਾਫ ਰੋਜ਼ ਪ੍ਰਦਰਸ਼ਨ ਕਰ ਰਹੇ ਨੇ ਉੱਥੇ ਹੀ ਹੁਣ ਪੰਜਾਬ ਦੇ ਕਿਸਾਨ Jio ਟਾਵਰਾਂ ਦੀ ਸਪਲਾਈ ਬੰਦ ਕਰਵਾਉਣ ਲੱਗ ਗਏ ਨੇ ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ Jio ਟਾਵਰਾਂ ਦੀ ਸਪਲਾਈ ਬੰਦ ਹੋਵੇਗੀ ਤਾਂ ਹੀ ਮੋਬਾਈਲ ਬੰਦ ਹੋਣਗੇ ਤਾਹੀਂ ਕਾਰਪੋਰੇਟ ਕਰਾਉਣਿਆਂ ਦੀ ਨੀਂਦ ਖੁੱਲੇਗੀ ਜਿਸ ਦੇ ਤਹਿਤ ਨਾਬਾ ਬਲੌਕ ਦੇ ਪਿੰਡ ਬਿਹੜਵਾਲ ਵਿਖੇ ਕਿਸਾਨ ਨੇ ਆਪਣੇ ਘਰ ਵਿੱਚ ਲੱਗੇ Jio ਦੇ ਟਾਵਰਾਂ ਦੀ ਸਪਲਾਈ ਬੰਦ ਕਰਕੇ ਉੱਪਰ ਤਾਲਾ ਲਗਾ ਦਿੱਤਾ ਅਤੇ ਪੰਜਾਬ ਅਤੇ ਕੇਂਦਰ ਸਰਕਾਰ ਦੇ ਖਿਲਾਫ ਜਮ ਕੇ ਨਾਰੇਬਾਜੀ ਕੀਤੀ ਹੈ ਕਿ ਤੱਕ ਕੀ ਕਰਨਾ ਦੱਕੋ ਜੀ ਹੁਣ ਜਿਹੜਾ ਕਿਸਾਨੀ ਸੰਘਰਸ਼ ਚੱਲ ਰਿਹਾ ਇਹ ਕੁਦੇ ਹੀ ਹਿੱਸਾ ਮੈਂ ਵੀ ਇੱਕ ਕਿਸਾਨ ਆ ਕਿਸਾਨ ਹੋਣ ਦੇ ਨਾਤੇ ਮੇਰਾ ਫਰਜ਼ ਮੰਨਦਾ ਸੀ ਕਿ ਇਹਨੂੰ ਅਸੀਂ ਬੰਦ ਕਰੀਏ ਕਿਉਂਕਿ Jio ਦੇ ਜਿੰਨੇ ਵੀ ਪ੍ਰੋਡਕਟ ਨੇ Jio Reliance ਦੇ ਜੋ ਵੀ ਅਸੀਂ ਉਹਦਾ ਸਾਰੇ ਦਾ ਬਾਈਕਾਟ ਕਰਦੇ ਆ ਜੀ ਇਹ ਵੀ ਇੱਕ Jio ਦੇ ਹਿੱਸਾ ਉਸ ਕਰਕੇ ਅਸੀਂ ਨੇ ਹੁਣ ਬੰਦ ਕਰਤਾ ਜੀ ਬੰਦ ਨਾਲ ਕਿੰਨਾ ਕੁ ਫਰਕ ਪਏਗਾ ਤੁਹਾਨੂੰ ਕੀ ਲੱਗਦਾ ਆਵਾਨੀ ਗਰੁੱਪ ਨੂੰ ਦੇਖੋ ਜੀ ਫਰਕ ਤਾਂ ਪੈਣੀ ਪੈਣਾ ਜਦੋਂ ਇੱਕ ਕਿਸੇ ਚੀਜ਼ ਦਾ ਵਿਰੋਧ ਹੁੰਦਾ ਤਾਂ ਵਿਰੋਧ ਦਾ ਵਿਰੋਧ ਹੀ ਹੁੰਦਾ ਜਦੋਂ ਹੁਣ ਕੋਈ ਬੰਦਾ ਕਿਸੇ ਨਾਲ ਰੁੱਸਿਆ ਹੋਇਆ ਜੇ ਉੱਥੇ ਫੇਰ ਫੇਰੀ ਜਾਊਗਾ ਤਾਂ ਉਹਨੂੰ ਰੁੱਸਿਆ ਨਹੀਂ ਮੰਨਦੇ ਤੇ ਉਹੀ ਚੀਜ਼ ਦਾ ਹਿੱਸਾ ਹੈ ਇੱਕ ਜਦੋਂ ਅਸੀਂ ਇਹਨਾਂ ਨੂੰ ਬੰਦ ਕਰਾਂਗੇ ਤਾਂ ਸਾਡਾ ਵਿਰੋਧ ਹੋਊਗਾ ਫਰਕ ਪਊਗਾ ਜੀ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿਉਂਕਿ ਜਦੋਂ ਮੋਬਾਈਲ ਦੀ ਜਿਹੜੀ ਇਨਕਮ ਹੈ ਇਹਨਾਂ ਨੂੰ ਇਹ ਤੇ ਕੱਲਾ ਮੋਬਾਈਲ ਨਹੀਂ ਨੈੱਟ ਚੱਲਦਾ ਹੋਰ ਵੀ ਕਈ ਹਨਾ ਚੀਜ਼ਾਂ ਇਹਦੇ ਨਾਲ ਡਿਸ ਵਗੈਰਾ ਚੱਲਦੀ ਹੈ ਜਦੋਂ ਟਾਵਰ ਬੰਦ ਹੋਣਗੇ ਤਾਂ ਉਹ ਚੀਜ਼ਾਂ ਵੀ ਬੰਦ ਹੋਣਗੀਆਂ ਪਰ ਕਿਤਾ ਪੈਣਾ ਇੱਕ ਨੈਚਰਲ ਆਪਣੀ ਹਲਕੀ ਚ ਕਾਫੀ ਨਹੀਂ ਫਿਰ ਉਹਨਾਂ ਨੂੰ ਵੀ ਬੰਦ ਕਰਾਂਗਾ ਬਿਲਕੁਲ ਜੀ ਸਾਡੇ ਪ੍ਰਧਾਨ ਜੀ ਖੜੇ ਨੇ ਹੋਰ ਜਥੇਬੰਦੀ ਆ ਸਾਡੇ ਸਾਰੇ ਭਾਈਚਾਰਾ ਸਾਡੇ ਨਾਲ ਆ ਜਿਵੇਂ ਰੋਟੀ ਛੰਨਾ ਵਾਲਾ ਅੱਗੇ ਸਪਲਾਈ ਦੇ ਰਹੇ ਆ ਪੋਜੋਾ ਮਾਜਰੀ ਨੂੰ ਖਰਾਜਗੜ੍ਹ ਨੂੰ ਜਦੋਂ ਅਸੀਂ ਮੇਨ ਟਾਵਰ ਨੇ ਸਨ ਸਾਰਾ ਅਸੀਂ ਨੇ ਇਹਨਾਂ ਦਾ ਪਤਾ ਕਰ ਲਿਆ ਕਿ ਮੇਨ ਟਾਵਰ ਕਿਹੜੇ ਨੇ ਜਦੋਂ ਮੇਨ ਇੱਕ ਟਾਵਰ ਬੰਦ ਹੋ ਗਿਆ ਤਾਂ 10 ਟਾਵਰਾਂ ਦੀ ਅੱਗੇ ਸਪਲਾਈ ਬੰਦ ਹੋ ਜੂਗੀ ਜੀ ਹੁਣ ਅਸੀਂ ਰੋਟੀ ਛੰਨਾ ਬੰਦ ਕਰਾਂਗੇ ਜਾ ਕੇ ਬਿੜਵਾਲ ਬੰਦ ਕਰਦੇ ਆ ਵੀਰ ਜੀ ਇੱਥੇ ਟਾਵਰ ਬੰਦ ਹੋ ਰਿਹਾਗਾ ਕਨੈਕਸ਼ਨ ਵੀ ਬ ਤੇ ਹੋਰ ਅਗਲਾ ਟੀਚਾ ਕੀ ਹੈ ਇਹਨਾਂ ਨੇ ਤਾਂ ਆਪਣੇ ਆਪ ਤੋਂ ਬੰਦ ਕਰੇ ਦਿੱਤਾ ਯੂਨੀਅਨ ਨਾਲ ਜੁੜੇ ਹੋਏ ਨੇ ਅਗਲਾ ਟੀਚਾ ਕੀ ਹੈ ਤੁਹਾਡਾ ਅੱਗੇ ਸਾਡੇ ਰਿਲਾਇੰਸ ਦਾ ਆਪਣਾ ਪਹਿਲਾ ਬੰਦ ਕਰਾ ਰੱਖਿਆ ਸਟੋਰ ਤੇ ਰਿਲਾਇੰਸ ਦਾ ਪੂਰਾ ਪੈਟਰੋਲ ਪੰਪ ਜੀ ਤੇ ਜਿੰਨੇ ਵੀ ਇਹਨਾਂ ਦੇ ਪ੍ਰੋਡਕਟ ਨੇ ਰਿਲਾਇੰਸ ਦੇ ਔਰ ਆਪਣਾ ਵੰਨੀ ਦੁਵਾਨੀ ਦਾ ਕੋਈ ਮਰਜ਼ੀ ਆ ਜੀ ਉਹ ਸਾਰੇ ਬੰਦ ਕਰਾਵਾਂਗੇ ਜੀ ਜੀ ਉਹਦਾ ਟਾਪਰ ਜੀ ਪਹਿਲਾਂ ਪਿੰਡ ਹੁਣ ਵਿੜਵਾਲ ਬੰਦ ਕਰਿਆ ਜੀ ਰੋਟੀ ਸੰਨਾ ਬੰਦ ਕਰਾਂਗੇ ਜੀ ਫਿਰ ਮਜਰੀ ਆਪਣਾ ਨਾਲ ਲੱਗਦਾ ਰਾਜ ਰਾਜਗਾੜੀ ਇਹ ਸਾਰੇ ਟਾਪਰ ਬੰਦ ਕਰੇ ਜਾਣਗੇ ਇੱਕ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਸੰਘਰਸ਼ ਤੇਜ਼ ਵੀ ਹੁੰਦਾ ਜਾ ਰਿਹਾ ਪਰ ਕੇਂਦਰ ਸਰਕਾਰ ਜਾ ਕਿਉਂ ਨਹੀਂ ਕੇਂਦਰ ਸਰਕਾਰ ਜੀ ਹਜੇ ਇਹਨੂੰ ਆਪਣੀ ਜਿਹੜੀ ਬੇਇੱਜ਼ਤੀ ਮਹਿਸੂਸ ਹੋ ਰਹੀ ਹੈ ਜੀ ਵੀ ਮੈਨੂੰ ਅਜ ਤੱਕ ਕੋਈ ਜਿਹੜੇ ਵੀ ਆਪਣੇ ਲਾਗੂ ਕਰੇ ਨੇ ਇਹ ਤੇ ਵਾਪਸ ਨਹੀਂ ਲੱਤੇ ਗਏ ਕਾਨੂੰਨ ਇਸ ਕਰਕੇ ਉਹ ਬੇਇੱਜ਼ਤੀ ਮੰਨ ਰਹੀ ਕਿਉਂ ਅਗਰ ਬੰਦੇ ਦੇ ਆਪ ਦੇ ਹੱਥ ਡੋਰ ਹੁੰਦੀ ਫਿਰ ਉਹ ਕਰ ਸਕਦਾ ਸੀ ਇਹ ਤਾਂ ਬੰਦੀਆਂ ਡਵੰਨੇ ਸਿਰ ਤੇ ਬੈਠਾ ਜੀ ਇਹਦੇ ਹੱਥ ਡੋਰ ਨਹੀਂ ਹੈਗੀ ਇਸ ਕਰਕੇ ਇਹ ਕਾਨੂੰਨ ਹੌਲੀ-ਹੌਲੀ ਵਾਪਸ ਆਉਣਗੇ ਇਹ ਕਿਤਾਬ ਵੀ ਕੱਢੀ ਆ ਮੋਦੀ ਨੇ ਵੀ ਇਹ ਕਿਸਾਨ ਪੜ੍ਹਨਾ ਪਤਾ ਲੱਗ ਜੂਗਾ ਤੁਹਾਨੂੰ ਕੀ ਲੱਗਦਾ ਕੀ ਲਿਖਿਆ ਹੋਇਆ ਹੈ ਇਸ ਕਿਤਾਬ ਚ ਉਹ ਅਣਪੜ੍ਹ ਬੰਦਾ ਜੀ ਉਹ ਸਾਨੂੰ ਅਣਪੜ੍ਹ ਕਹੀ ਜਾਂਦਾ ਇਹ ਕਾਨੂੰਨ ਆ ਅਗਰ ਸਾਡੇ ਜਿੱਥੇ ਬੰਦੀਆਂ ਨੇ ਪਹਿਲਾਂ ਉਤਾ ਚੱਕਿਆ ਦੀ ਅਗਰ ਉਹਨਾਂ ਨੇ ਕੋਈ ਸੋਚ ਸਮਝ ਕੇ ਚੱਕਿਆ ਦੀ ਅਗਰ ਉਹਦੇ ਵਿੱਚ ਕਮੀਆਂ ਤੇ ਤਾਂ ਚੱਕਿਆ ਦੀ ਪਹਿਲਾਂ ਤਾਂ ਕੰਦਾ ਪੰਜਾਬ ਪੰਜਾਬ ਦੇ ਧਰਨੇ ਚੱਲੇ ਜੀ ਫੇਰ ਜਾਂਦੇ ਜਾਂਦੇ ਹਰਿਆਣਾ ਮਿਲ ਗਿਆ ਜੀ ਯੂਪੀ ਮਿਲ ਗਿਆ ਹੁਣ ਉਹ ਪੰਜਾਬ ਤੇ ਹਰਿਆਣੇ ਨੂੰ ਕਹਿੰਦੇ ਨੇ ਛੋਡੀਆਂ ਮੰਗਾ ਮੰਨ ਲੈਂਦੇ ਆ ਪਰ ਹੁਣ ਬਾਕੀ ਸੂਬੇ ਨਾਲ ਜੁੜ ਗਈ ਹੋਏ ਸਾਰਿਆਂ ਦਾ ਹੱਲ ਕਰਕੇ ਮੋੜਾਂਗੇ ਮੇਰਾ ਨਾਂ ਉਹ ਜੀ ਦਲਜੀਤ ਸਿੰਘ ਆ ਤੇ ਮੈਂ ਮਿਸਤਰੀ ਬਰਾਦਰੀ ਨੂੰ ਬਿਲੋਂਗ ਕਰਦਾ ਜੀ ਤੇ ਮੇਰੀ ਆਟਾ ਚੱਕੀ ਲਾਈ ਹੋਈ ਹੈ ਜੀ ਤੇ ਮੇਰੀ ਤਾਂ ਇਹੀ ਬੇਨਤੀ ਹੈ ਮੋਦੀ ਨੂੰ ਵੀ ਇਹ ਕਾਨੂੰਨਾਂ ਨੂੰ ਵਾਪਸ ਲੈ ਲੈ ਜੇ ਇਹ ਕਾਨੂੰਨ ਇਹ ਵਾਪਸ ਨਹੀਂ ਲੈਂਦਾ ਕਿਸਾਨ ਕੋਲੇ ਅਨਾਜ ਨਹੀਂ ਰਹੂਗਾ ਸਾਡੇ ਵਰਗਿਆਂ ਦਾ ਰੋਜ਼ਗਾਰ ਕਿੱਥੋਂ ਚੱਲੂਗਾ ਮੋਦੀ ਨੂੰ ਇੰਨੀ ਕਿ ਸ਼ਰਮ ਆਉਣੀ ਚਾਹੀਦੀ ਆ ਵੀ ਉਹ ਮਦਾਰੀ ਜਿਵੇਂ ਢਮਰੂ ਵਜਾਉਂਦਾ ਨਾ ਉਵੇਂ ਨੱਚਦਾ ਉਹ ਉਵੇਂ ਆਵਾਨੀਆਂ ਡਾਨੀਆਂ ਨੂੰ ਨਚਾਈ ਜਾ ਰਹੇ ਨੇ ਉਹਨੂੰ ਆਪ ਨਾ ਤਾਂ ਉਹ ਪੜਿਆ ਹੋ ਜਾਣਾ ਉਹਨੂੰ ਅਕਲ ਆ ਜੇ ਅਕਲ ਹੁੰਦੀ ਮੜਾ ਮੋਟਾ ਉਹ ਲੰਬੀ ਸੋਚਦਾ ਵੀ ਕਿਸਾਨ ਆ ਜਿਹੜਾ ਰੀੜ ਦੀ ਹੱਡੀਆਂ ਦੇਸ਼ ਦੀ ਕਰੋਨਾ ਕਾਲ ਦੇ ਵਿੱਚ ਇਕੱਲੀ ਕਿਸਾਨੀ ਨਹੀਂ ਆਮਦਨ ਦਿੰਦੀ ਐ ਬਾਕੀ ਦਾ ਸਾਰ ਕੁਝ ਦਬ ਗਿਆ ਸੀਗਾ ਉਹਨੂੰ ਇੰਨੀ ਕੁ ਬੇਨਤੀ ਕਰਦੇ ਆ ਵੀ ਕੁਝ ਸ਼ਰਮ ਨੂੰ ਹੱਥ ਮਾਰ ਵੀ ਜਿਹੜਾ ਤੇਰਾ ਗੇਰ ਆਵਾਨੀਆਂ ਡਾਨੀਆਂ ਦੇ ਹੱਥ ਚਾ ਉਹਨੂੰ ਕੱਢ ਦੇ ਧੌਣ ਦਾ ਕਿਲਾ ਤੇਰਾ ਜੱਟ ਕੱਢ ਕੇ ਹਟਣਗੇ ਇਹ ਤੂੰ ਸੋਚ ਲਈ ਮੋਦੀ ਨੂੰ ਇਸ ਤਰ੍ਹਾਂ ਦੀ ਵੀ ਕਿਸਾਨ ਨੇ ਹੁਣ ਕਿਸਾਨ ਨਾਲ ਹਰ ਵਰਗ ਆ ਰਹੇ ਦੇਖੋ ਜੀ ਮਜ਼ਦੂਰ ਸਾਡੇ ਮਜ਼ਦੂਰ ਵੀਰ ਮੈਂ ਮਿਸਤਰੀਆਂ ਜੀ ਸਾਡਾ ਸਾਰਾ ਭਾਈਚਾਰਾ ਮੁਸਲਮਾਨ ਵੀਰ ਸਾਡੇ ਸਾਰੇ ਨਾਲ ਨੇ ਜੀ ਇਹ ਇੱਕ ਸਾਰੀ ਰਲ ਮਿਲ ਕੇ ਅਸੀਂ ਜੰਗ ਨੂੰ ਜਿੱਤਾਂਗੇ ਕਿੰਨਾ ਚਿਰ ਅੜਿਆ ਰਹੂਗਾ ਲੋਕ ਹੀ ਸਰਕਾਰ ਨੂੰ ਬਣਾਉਂਦੇ ਨੇ ਨਾ ਜੇ ਲੋਕ ਹੀ ਨਹੀਂ ਸਰਕਾਰ ਦੇ ਨਾਲ ਹੈ ਸਰਕਾਰ ਕੀ ਕਰੂਗੀ ਠੀਕ ਹੈ ਨਾ ਜੇ ਸਰਕਾਰ ਨੂੰ ਲੋਕ ਚਾਹਣ ਤੋਂ ਥੱਲੇ ਲਾ ਦਿੰਦੇ ਨੇ ਚਾਹਣ ਤੋਂ ਉੱਤੇ ਚਾੜ੍ਹ ਦਿੰਦੇ ਨੇ ਨੌਜਵਾਨ ਪੀੜੀ ਤਾਂ ਜਾਂ ਹੋਰ ਸਰਕਾਰਾਂ ਕਰ ਰਹੀ ਤੀ ਨਸ਼ੇ 'ਚ ਗਰਕਨੇ ਤੁਹਾਨੂੰ ਕੀ ਲੱਗਦਾ ਉੱਥੇ ਨੌਜਵਾਨ ਪੀੜੀ ਤੁਸੀਂ ਵੀ ਜਾ ਕੇ ਆਏ ਹੋ ਤੁਸੀਂ ਕੀ ਕਹਿਣਾ ਚਾਹਣਾ ਇਹ ਤਾਂ ਹੀ ਦੇਖੋ ਹੁਣ ਇਹਨਾਂ ਨੂੰ ਬਹਿਣਤੀ ਵੀ ਇਹ ਤਾਂ ਹੁਣ ਡੁੱਬ ਗਏ ਇਹਨਾਂ ਦਾ ਹੁਣ ਕੁਝ ਬਣਨਾ ਨਹੀਂ ਦੇਖੋ ਹੁਣ ਜਿਵੇਂ ਜੂਥ ਜੁੜਿਆ ਹੁਣ ਨਾ ਕੁਝ ਤਾਂ ਕੁਝ ਤਾਂ ਕਰਦ ਕੇ ਮੋੜਨਾ ਹੀ ਪਊਗਾ ਜੇ ਖਾਲੀ ਹੱਥ ਮੋੜਿਆ ਫੇਰ ਤਾਂ ਕੁਝ ਬਣਨਾ ਨਹੀਂ ਤਾਂ ਕਰਕੇ ਹੁਣ ਇਹ ਜੰਗ ਤਾਂ ਹੁਣ ਜਿੱਤ ਗਈ ਮੁੜੀ ਜਾਊਗੀ ਤੁਸੀਂ ਹੋਰ ਮੈਸੇਜ ਕੀ ਦੇਣਾ ਚਾਹੁੰਦੇ ਹੋ ਹੋਰ ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਗਾ ਜੀ ਵੱਧ ਤੋਂ ਵੱਧ ਇੱਕ ਇਨਸਾਨੀ ਸੰਗਠਨ ਨਾਲ ਜੁੜਨਾ ਤੇ ਦਿੱਲੀ ਆਪਣੀ ਹਾਜ਼ਰੀ ਜ਼ਰੂਰ ਲਵਾ ਕੇ ਆਉਣ ਧਰਧਿਆਂ ਤੇ